ਹਾਂਜੀ, ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ Accupressure ਦੇ ਇੱਕ ਹੋਰ ਪੁਆਇੰਟ ਬਾਰੇ, ਖਾਸ ਕਰਕੇ ਜਿਨ੍ਹਾਂ ਨੂੰ ਕਬਜ਼ ਦੀ ਸਮੱਸਿਆ ਹੈ ਜਾਂ ਜਿਨ੍ਹਾਂ ਦਾ ਪੇਟ ਪੂਰੀ ਤਰ੍ਹਾਂ ਸਾਫ਼ ਨਹੀਂ ਹੁੰਦਾ, ਉਹਨਾਂ ਲਈ ਹੈ। ਤੇ ਨਾਲ ਹੀ ਆਪਾਂ ਗੱਲ ਕਰਾਂਗੇ, ਜਿਸ ਤਰ੍ਹਾਂ ਮੈਂ ਕਹਿਣਾ ਹੁੰਦਾ ਕਿ ਮੇਥੀ ਦੇ ਦਾਣੇ ਕਿਸ ਤਰ੍ਹਾਂ ਲਗਾਉਣੇ ਨੇ, ਇਸ ਬਾਰੇ ਵੀ ਗੱਲ ਕਰਾਂਗੇ। ਦੇਖੋ ਜੀ, ਅੱਜ ਜਿਹੜਾ ਪੁਆਇੰਟ ਹੈਗਾ ਉਹ ਹੈਗਾ ਕਬਜ਼ ਨੂੰ ਲੈ ਕੇ। ਦੇਖੋ ਜੀ, ਇਸ ਤਰ੍ਹਾਂ ਸੱਜੇ ਹੱਥ ਤੇ ਪਹਿਲ ਅੰਗੂਠਾ ਹੋ ਗਿਆ ਜੀ, ਅੰਗੂਠੇ ਦੇ ਨਾਲ ਛੋਟੀ ਇਹ middle finger, middle middle finger ਦੇ ਬਿਲਕੁਲ ਇਸ ਪੋਜੀਸ਼ਨ ਤੇ, ਬਿਲਕੁਲ ਇਸ ਪੋਜੀਸ਼ਨ ਤੇ ਧਿਆਨ ਦਿਓ ਜੀ, ਬਿਲਕੁਲ ਇਸ ਪੋਜੀਸ਼ਨ ਤੇ ਤੁਸੀਂ ਜਿਹੜਾ ਹੈਗਾ ਮੇਥੀ ਦੇ ਦਾਣੇ ਲਗਾ ਸਕਦੇ ਹੋ ਜਾਂ ਇਸ ਨੂੰ ਲਗਾਤਾਰ ਪ੍ਰੈਸ ਕਰਦੇ ਰਹਿਣਾ ਹੈਗਾ। ਦੂਸਰੀ ਪੋਜੀਸ਼ਨ ਹੈਗੀ ਆ ਹੱਥ ਦੇ ਇਸ ਸਾਈਡ ਤੇ। ਦੇਖੋ, ਬਿਲਕੁਲ ਧਿਆਨ ਦਿਓ, ਇਸ ਤਰ੍ਹਾਂ ਇਸ ਇਹ ਜਿਹੜੀ ਆਪਣੀ ਬਿਲਕੁਲ ਸੈਂਟਰ ਹੈ, ਸੈਂਟਰ ਹੱਥ ਦਾ ਸੈਂਟਰ ਬਿਲਕੁਲ ਜਿੱਥੋਂ ਆਪਾਂ ਮੋੜ ਰਹੇ ਹਾਂ, ਇਸ ਦਾ ਸੈਂਟਰ ਬਣਦਾ। ਇਸ ਪੋਜੀਸ਼ਨ ਤੋਂ ਲੈ ਕੇ ਇੱਥੇ ਤੱਕ ਤੁਸੀਂ ਇਸ ਤਰ੍ਹਾਂ ਇਸ ਨੂੰ ਐਕਟੀਵੇਟ ਕਰਦੇ ਰਹਿਣਾ। ਇਸ ਨੂੰ ਹੱਥ ਨਾਲ ਵੀ ਪ੍ਰੈਸ ਕਰ ਸਕਦੇ ਹੋ, ਇਸ ਤਰ੍ਹਾਂ, ਇਸ ਤਰ੍ਹਾਂ ਦੋਨਾਂ ਪਾਸਿਆਂ ਤੋਂ, ਦੋਨਾਂ ਸਾਈਡਾਂ ਤੋਂ ਇਸ ਤਰ੍ਹਾਂ ਐਕਟੀਵੇਟ ਕਰਦੇ ਰਹਿਣਾ ਹੈ। ਇਸ ਤਰ੍ਹਾਂ ਐਕਟੀਵੇਟ ਕਰਦੇ ਰਹਿਣਾ ਹੈ। ਦਿਨ ਦੇ ਵਿੱਚ ਤਿੰਨ ਚਾਰ ਵਾਰ ਤੁਸੀਂ ਇਹਨੂੰ ਐਕਟੀਵੇਟ ਕਰਦੇ ਰਹੋ। ਇਸ ਦੇ ਨਾਲ ਤੁਹਾਡੀਆਂ ਜਿਹੜੀ ਅੰਤੜੀਆਂ ਨੇ ਜਾਂ ਇੰਟੈਸਟਾਈਨਸ ਨੇ, ਉਹ ਸਟਰੋਂਗ ਹੋਣਗੀਆਂ ਤੇ ਉਹਨਾਂ ਦੇ ਵਿੱਚ ਜੋ ਵੀ ਚੀਜ਼ ਫਸੀ ਹੋ ਰਹਿੰਦੀ ਹੈ ਜਾਂ ਉਹਦੇ ਵਿੱਚ ਜਿਹੜਾ ਪੇਟ ਦਾ ਅਪਚਿਆ ਭੋਜਨ ਹੈ ਜਿਹੜਾ, ਜਾਂ ਕਹਿ ਲਓ ਕਿ ਰੁਕਾਵਟ ਹੈ, ਉਹ ਹੌਲੀ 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 ਠੀਕ ਹੋਣ ਲੱਗ ਜੂਗੀ। ਉਹਦੇ ਵਿੱਚੋਂ ਉਹ ਗੰਦਗੀ ਹੈ ਜਿਹੜੀ ਬਾਹਰ ਨਿਕਲਣ ਲੱਗ ਜੂਗੀ। ਤੇ ਦੂਸਰੇ ਪਾਸੇ ਇਸ ਪੋਜੀਸ਼ਨ ਤੇ, ਬਿਲਕੁਲ ਇੱਥੇ ਇਸ ਪੋਜੀਸ਼ਨ ਤੇ ਤੁਸੀਂ ਹੈਗਾ ਜਿਹੜਾ ਮੇਥੀ ਦਾਣੇ ਲਗਾਉਣੇ ਸ਼ੁਰੂ ਕਰ ਦਿਓ। ਤੁਸੀਂ ਦੇਖੋਗੇ ਕਿ ਕੁਝ ਹੀ ਦਿਨਾਂ ਦੇ ਵਿੱਚ ਤੁਹਾਨੂੰ ਜਿਹੜੀ ਪੇਟ ਦੀ ਸਮੱਸਿਆ, ਜਿਹੜੀ ਕਬਜ਼ ਦੀ ਸਮੱਸਿਆ, ਉਹਦੇ ਵਿੱਚੋਂ ਬਹੁਤ ਨਿਜਾਤ ਮਿਲਣੀ ਸ਼ੁਰੂ ਹੋ ਜੂਗੀ। ਤੇ ਇਸ ਤੇ ਮੇਥੀ ਦਾਣੇ ਲਗਾਉਣ ਦਾ ਜਿਹੜਾ ਤਰੀਕਾ ਇਸ ਤਰ੍ਹਾਂ, ਇਹ ਪੇਪਰ ਟੇਪ ਹੈ ਜਿਹੜੀ ਤੁਸੀਂ ਕਿਸੇ ਵੀ ਮੈਡੀਕਲ ਸਟੋਰ ਤੋਂ ਲੈ ਸਕਦੇ ਹੋ। ਇਹ ਪੇਪਰ ਟੇਪ ਹੁੰਦੀ ਹੈ, ਇਹਨੂੰ ਤੁਸੀਂ ਕਿਸੇ ਵੀ ਮੈਡੀਕਲ ਸਟੋਰ ਤੋਂ ਲੈ ਸਕਦੇ ਹੋ। ਇਸ ਨੂੰ ਤੁਸੀਂ ਇਸ ਤਰ੍ਹਾਂ ਜਿੰਨੀ ਕੁ ਤਕਰੀਬਨ ਤਕਰੀਬਨ ਮੰਨ ਕੇ ਚੱਲੋ ਕਿ ਇਹ ਇੰਨੀ ਕੁ ਪੋਜੀਸ਼ਨ ਤੇ ਇਹਨੂੰ ਕੱਟ ਲਿਓ। ਕੱਟ ਕੇ ਤੁਸੀਂ ਇਸ ਤੇ ਜਿਸ ਤਰ੍ਹਾਂ ਜਿਸ ਸਾਈਡ ਗਲੂ ਹੈਗੀ ਆ, ਉਸ ਸਾਈਡ ਤੁਸੀਂ ਦੋ ਤਿੰਨ ਮੇਥੀ ਦੇ ਦਾਣੇ, ਤਿੰਨ ਚਾਰ ਮੇਥੀ ਦੇ ਦਾਣੇ ਲਗਾ ਸਕਦੇ ਹੋ। ਇਸ ਤਰ੍ਹਾਂ ਫਿਕਸ ਹੋ ਜਾਣੇ ਨੇ। ਜਿਸ ਤਰ੍ਹਾਂ ਮੈਂ ਪੁਆਇੰਟ ਬਣਾਇਆ ਹੈਗਾ ਕਨਸਟੀਪੇਸ਼ਨ ਦਾ, ਤੁਸੀਂ ਇੱਥੇ ਇਸ ਤਰ੍ਹਾਂ ਰੱਖ ਕੇ ਇਹਨੂੰ ਫਿਕਸ ਕਰ ਦੇਣਾ ਹੈਗਾ। ਦੇਖੋ, ਬਿਲਕੁਲ ਬਿਲਕੁਲ ਹੀ ਇੱਦਾਂ, ਠੀਕ ਹੈ ਜੀ। ਇਸ ਨੂੰ ਇਸ ਤਰ੍ਹਾਂ ਫਿਕਸ ਕਰਕੇ ਐਕਟੀਵੇਟ ਕਰਦੇ ਰਹੋ। ਦਿਨ ਦੇ ਵਿੱਚ ਤਿੰਨ ਚਾਰ ਵਾਰ ਐਕਟੀਵੇਟ ਕਰਦੇ ਰਹੋ। ਪੰਦਰਾਂ ਤੋਂ ਵੀਹ ਵਾਰ ਪ੍ਰੈਸ ਕਰ ਸਕਦੇ ਹੋ। ਜੇ ਤੁਹਾਨੂੰ ਬੇਚੈਨੀ ਜਾਂ ਘਬਰਾਹਟ ਮਹਿਸੂਸ ਹੁੰਦੀ ਹੈ ਤਾਂ ਤੁਸੀਂ ਇਸ ਨੂੰ ਉਤਾਰ ਸਕਦੇ ਹੋ, ਜਾਂ ਫਿਰ ਪੰਦਰਾਂ ਵੀਹ ਮਿੰਟ ਲਗਾਉਣ ਤੋਂ ਬਾਅਦ ਇਹਨੂੰ ਉਤਾਰ ਦਿਓ, ਫਿਰ ਦੁਬਾਰਾ ਇਸ ਨੂੰ ਸਵੇਰੇ ਸ਼ਾਮ ਲਗਾਓ। ਤੁਸੀਂ ਦੇਖੋਗੇ ਕਿ ਜਿਹੜੀ ਪੇਟ ਦੀ ਸਮੱਸਿਆ ਹੈ ਉਸ ਤੋਂ ਕਾਫੀ ਨਿਜਾਤ ਮਿਲੂ। ਤੇ ਇਹ ਪੇਪਰ ਟੇਪ ਹੈ ਜਿਹੜੀ ਤੁਸੀਂ ਕਿਸੇ ਵੀ ਮੈਡੀਕਲ ਸਟੋਰ ਤੋਂ ਲੈ ਸਕਦੇ ਹੋ, ਬੜੇ ਆਸਾਨੀ ਨਾਲ ਮਿਲ ਜਾਣੀ ਹੈ। ਤੇ ਇਹਦੀ ਵਰਤੋਂ ਹੈ ਜਿਹੜੀ ਤੁਸੀਂ ਇੱਕ ਵਾਰ ਹੀ ਕਰ ਸਕਦੇ ਹੋ, ਕਿਉਂਕਿ ਇਹਦੀ ਗਲੂ ਹੈ ਜਿਹੜੀ ਖਤਮ ਹੋ ਜਾਂਦੀ ਹੈ। ਤੇ ਇਸ ਨੂੰ ਜਿਹੜੇ ਮੇਥੀ ਦਾਣੇ ਨੇ ਉਹ ਤੁਸੀਂ ਹਰੇਕ ਵਾਰ ਫਰੈਸ਼ ਲਾਉਣੇ ਨੇ। ਜਦੋਂ ਇਹ ਪੇਪ ਜਿਹੜੇ ਪੇਪਰ ਦੇ ਨਾਲ ਲੱਗੇ ਹੋਏ ਨੇ ਉਤਰ ਜਾਣਗੇ, ਤੇ ਉਸ ਤੋਂ ਬਾਅਦ ਨਵੇਂ ਮੇਥੀ ਦਾਣੇ ਲੈ ਕੇ ਫਿਰ ਤੋਂ ਦੁਬਾਰਾ ਟੇਪ ਦੀ ਯੂਜ਼ ਕਰਕੇ ਲਗਾਉਣੇ ਨੇ। ਤੇ ਇਸ ਤਰ੍ਹਾਂ ਅੱਗੇ ਹੋਰ Accupressure ਪੁਆਇੰਟ ਬਾਰੇ ਜਾਣਨ ਲਈ ਤੇ ਆਪਣਾ ਘਰ ਬੈਠ ਕੇ ਇਲਾਜ ਕਰਨ ਲਈ ਮੇਰੇ ਚੈਨਲ ਨੂੰ, ਮੇਰੇ ਪੇਜ ਨੂੰ ਲਾਈਕ ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।